ਬਾਈ ਧੌਣ ਚੋਂ ਕਿੱਲਾ ਕੱਢਿਆ, ਧੌਣ ਚੋਂ ਕਿੱਲਾ।
ਦੋ ਵਾਰੀ ਮੁੜੇ ਆ।
ਬਾਈ ਜੀ, ਹੰਕਾਰ ਨੂੰ ਮਾਰ ਪੈਂਦੀ ਹੈ।
ਹੋਰ ਵੀ ਜਿਹੜੇ ਸਮਰਥਕ ਪਹੁੰਚੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਆਪਾਂ। ਤਾਂ ਬਾਈ, ਕਿਵੇਂ ਹੋ? ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਮਹਿਸੂਸ ਹੋ ਰਿਹਾ?
ਮੈਂ ਨਾ ਬਾਈ ਯਾਰ, ਨਜ਼ਾਰਾ ਹੀ ਆ ਗਿਆ।
ਕਿਵੇਂ ਨਜ਼ਾਰਾ ਕਿਵੇਂ ਆ ਗਿਆ?
ਬਾਈ, ਬਹੁਤ ਖੁਸ਼ੀ ਹੈ। ਅਸੀਂ ਅੱਗੇ ਇੱਥੋਂ ਨਾ ਉਦਾਸ ਹੋ ਕੇ ਮੁੜਦੇ ਸੀ, ਦੋ ਵਾਰੀ ਮੁੜੇ ਆ।
ਬਾਈ ਧੌਣ ਚੋਂ ਕਿੱਲਾ ਕੱਢਿਆ, ਧੌਣ ਚੋਂ ਕਿੱਲਾ।
ਕਿਹਦੀ ਧੌਣ ਚੋਂ ਕਿੱਲਾ?
ਰਾਜੇ ਵੜਿੰਗ ਦੀ ਧੌਣ ਚੋਂ ਕਿੱਲਾ ਕੱਢਿਆ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਬਾਈ।
ਬਾਈ, ਇੱਕ ਨਜ਼ਾਰਾ ਹੀ ਹੈ ਤਾਂ ਬਹੁਤ ਨਜ਼ਾਰਾ ਆਇਆ ਬਾਈ।
ਸਾਡੇ ਪਿੰਡ ਕਿਵੇਂ ਇਹ ਬਾਈ, ਇੱਕ ਮਿੰਟ, ਤਾਂ ਕੱਲਾ ਕੱਲਾ ਜਣਾ ਬੋਲੋ। ਤਾਂ ਇੱਧਰ ਗੱਲਬਾਤ ਕਰ ਲੈਨੇ ਆ। ਬਾਈ, ਇਹ ਬੜਾ ਔਖਾ ਵੀ ਸੀ ਕਿਉਂਕਿ ਤੀਜੀ ਵਾਰੀ ਚੋਣ ਲੜ ਰਹੇ ਸੀ, ਇਸ ਵਾਰੀ ਫਿਰ ਬੜਾ ਔਖਾ ਹੋਇਆ। ਅੰਮ੍ਰਿਤਾ ਵੜਿੰਗ ਦੀ ਹਾਰ ਦੇ ਕਾਰਨ ਕੀ ਰਹੇ ਆ?
ਅੰਮ੍ਰਿਤਾ ਵੜਿੰਗ ਦੀ ਹਾਰ ਦੇ ਕਾਰਨ ਸਭ ਤੋਂ ਦਾ ਦੋ ਵਾਰੀ ਪਹਿਲਾਂ ਇਸ ਤੋਂ ਰਾਜੇ ਦਾ ਜਿੱਤਣਾ ਤੇ ਉਹਦਾ ਹੰਕਾਰ। ਕਿਤੇ ਵੀ ਅੱਜ ਤੱਕ ਤੁਸੀਂ ਪੋਸਟਰ ਦੇਖੇ ਹੋਣੇ ਆ, ਤੁਸੀਂ ਮੀਡੀਆ ਵਾਲੇ ਹੋ, ਅਕਸਰ ਜਾਂਦੇ ਹੋ, ਜਿੱਥੇ ਵੀ ਗਿਆ ਇੱਕ ਥਾਂ ਵੀ ਉਹਨੇ ਹੱਥ ਬੰਨ੍ਹ ਕੇ ਕਿਤੇ ਵੀ ਜਫੇ ਜੋੜਦਾ ਸੀ, ਹਿੱਕ ਦਾ ਆਉਂਦਾ ਸੀ।
ਪਹਿਲਾਂ ਹੱਥ ਜੋੜਦਾ ਸੀ, ਹੁਣ ਹਿੱਕ ਤਾਣਦਾ ਸੀ। ਹਾਂ,
ਪਹਿਲੀ ਗੱਲ ਇਹ, ਲੋਕਾਂ ਨੇ ਉਹਦੇ ਹੱਥ ਹੀ ਬਾਹਰ ਕਢਾਏ ਆ, ਹੋਰ ਕੁਝ ਨਹੀਂ ਕੀਤਾ।
ਇੱਕ ਬਈ ਰਾਜਾ, ਇੱਕ ਰਾਜਾ ਵੜਿੰਗ ਵੀ ਕਿਤੇ ਨਾ ਕਿਤੇ ਚਾਹੁੰਦਾ ਸੀ, ਕਹਿੰਦਾ ਮੇਰੇ ਰੋਟੀਆਂ ਦੇ ਕੰਮੋਂ ਵੀ ਗਈ ਏ, ਤਾਂ ਹੁਣ ਲੈ ਫਿਰ ਗਿੱਦੜਬਾਹੇ ਨੇ ਰੋਟੀਆਂ ਜੋਗੀ ਰੱਖਤੀ ਤੈਨੂੰ, ਲਾ ਜਾ ਕਰੂਗੀ ਹੁਣ।
ਹੁਣ ਹੱਥ ਮਾਂਜਤਾ ਭਾਂਡੇ ਬਾਈ ਉਹਦੇ ਐਤਕੀ। ਇੱਕ ਗਿੱਦੜਬਾਹੇ ਦੀ ਹੋਰ ਦੇਣਾ, ਜਿਹੜਾ ਵੀ ਗਿੱਦੜਬਾਹੇ ਚ ਆਉਂਦਾ ਦੋ ਵਾਰ ਜਿੱਤ ਕੇ ਜਾਂ ਤਿੰਨ ਵਾਰ ਜਿੱਤ ਕੇ ਇੱਥੋਂ ਬਾਹਰ ਨੂੰ ਭੱਜਦਾ।
ਗਿੱਦੜਬਾਹਾ ਜਿਤਾਉਂਦਾ, ਆਪ ਛੱਡ ਕੇ ਭੱਜਦੇ ਆ ਗਿੱਦੜਬਾਹੇ ਨੂੰ, ਇਤਿਹਾਸ ਗਵਾਹ।
ਤੇ ਪਰ ਅਸੀਂ ਆਪ ਛੱਡ ਕੇ ਭੱਜਦੇ ਆ। ਹੁਣ ਸਾਡਾ Dimpy Dhillon ਅਸੀਂ ਕਿਤੇ ਨਹੀਂ ਜਾਣ ਦੇਣਾ, ਇੱਥੇ ਲਗਾਤਾਰ ਜਿਤਾਵਾਂਗੇ।
ਮੁੜ ਕੇ ਪੜਾਸੀ।
ਤਾਂ ਇੱਧਰ ਜਾਮ ਲੱਗਦਾ ਜਾ ਰਿਹਾ, ਜਾਮ ਲੱਗ ਗਿਆ ਵੀ ਗਾਂਹ ਅੱਗੇ ਆ ਜਾਓ। ਤਾਂ ਜਾਮ ਲੱਗਦਾ ਜਾ ਰਿਹਾ। ਇੱਧਰ ਆਪਾਂ ਸਾਈਡ ਤੇ ਆਉਣੇ ਆ, ਗੱਲਬਾਤ ਕਰਦੇ ਆ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ Dimpy Dhillon ਦੇ ਘਰ ਦੇ ਬਾਹਰ ਦੀਆਂ ਦਿਖਾ ਰਹੇ ਆ। ਤਾਂ ਲਗਾਤਾਰ ਜਿਹੜੇ